ਅੱਡੇ ਹੀ ਬਾਹਲੀ ਦੂਰ ਹੈ ਬਾਹਲੀ ਦੂਰ ਪੈਂਦਾ ਨਾ ਤੁਹਾਡਾ ਉਧਰ ਗਰਮੀ ਵੀ ਬਾਹਲੀ ਹੈਗੀ। ਕੋਈ ਭੈਣ ਭਾਈ ਵੀ ਨਹੀਂ ਟੱਕਰਿਆ ਮੋਟਰਸਾਈਕਲ ਵਾਲਾ ਵੀ ਉਸੇ ਦੀ ਚੜ ਕੇ ਆ ਜੇ ਬੰਦਾ। ਅੱਜ ਕੱਲ ਟਾਈਮ ਹੀ ਮਾੜਾ ਹੈ ਕਿਹੜਾ ਕੋਈ ਚ- ਹਾਏ ਹਾਏ ਚਲ ਬਾਹਰ ਤਾਂ ਖੁੱਲ੍ਹਾ ਹੀ ਪਿਆ ਬਾਬਾ ਤੇ ਐ ਵੀ ਨਹੀਂ ਪਤਾ ਵੀ ਬਾਹਰ ਖੁੱਲਾ ਹੋਵੇ ਹੋਕਰੇ ਮਾਰਨੇ ਪੈਣ ਇਹਨਾਂ ਦੇ। ਹਾਏ ਹਾਏ ਉਹ ਬੈਠੀ ਹੈ ਮੰਜੇ ਤੇ ਚੜੀ ਐ ਵੀ ਨਹੀਂ ਵੀ ਆਉਂਦੀ ਹੈਗੀ ਮੈਂ ਝੋਲਾ ਝੋਲਾ ਹੀ ਫੜ ਲਾ। ਹਾਏ ਬੜੀ ਗਰਮੀ ਹੈ।
ਹਾਂ ਤੂੰ ਕਿਵੇਂ ਆ ਗਈ ਮਾਇਆ?
ਹਾਏ ਹਾਏ ਨੀ ਘਰੇ ਤਾਂ ਵੜ ਜਾਂਦੇ ਤਕੜੀਆਂ।
ਹਾਂ ਠੀਕ ਆ ਮੈਂ ਤਾਂ ਤੂੰ ਦੱਸ ਕਿਵੇਂ ਆ ਗਈ?
ਵਧੀਆ ਵਧੀਆ। ਹਾਏ ਬਾਹਲੀ ਗਰਮੀ ਹੈ ਭੈਣੇ ਇੰਨੀ ਧੁੱਪ ਨਹੀਂ ਹੈਗਾ ਸਾਰਾ ਕੁਛ।
ਕੰਮ ਕੁਮ ਹੈ ਨੀ ਤੁਹਾਡੇ ਨਰਮੇ ਨੁਰਮੇ ਦਾ? ਹਾਂ।
ਨਹੀਂ ਮੈਂ ਤਾਂ ਕਰਵਾ ਚੌਥ ਦਾ ਵਰਤ ਰੱਖਣ ਆਈ ਐ।
ਨੀ ਮੈਂ ਮਰ ਜਾ ਹੁਣ 80 ਸਾਲ ਦੀ ਹੋ ਕੇ ਕਰੂਗਾ ਵਰਤ ਰੱਖੇਂਗੀ।
ਨਹੀਂ ਮੈਂ ਤਾਂ ਉਹਦੇ ਦੀ ਰੱਖਦੀ ਤੈਨੂੰ ਪਤਾ ਨਹੀਂ।
ਨੀ ਵਾਖਰੂ ਜਵਾਨੀ ਵੇਲੇ ਤਾਂ ਤੂੰ ਰੱਖਿਆ ਨੀ ਹੁਣ ਬੁੜੀ ਹੋ ਕੇ ਵਰਤ ਰੱਖਣ ਲੱਗ ਗਈ।
ਨਹੀਂ ਹੁਣ ਮੇਰੀਆਂ ਨੂੰਹਾਂ ਕਹਿੰਦੀਆਂ ਅਸੀਂ ਤਾਂ ਤੇਰਾ ਵਰਤ ਨਹੀਂ ਰਹਿਣ ਦਿੰਦੀਆਂ ਰਖਾਉਂਦੀਆਂ ਨਹੀਂ। ਮੈਂ ਆਖਿਆ ਮੈਨੂੰ ਤਾਂ ਜੋਤ ਨੇ ਫੋਨ ਕਰਤਾ ਸੀ ਕਹਿੰਦੀ ਭੂਆ ਇੱਥੇ ਆ ਜੀ ਕਹਿੰਦੀ ਮੇਰੇ ਕੋਲੇ ਰੱਖ ਲਈ ਆ ਕੇ। ਕਹਿੰਦੀ ਹੁਣ ਫਿਰ ਸੁੱਖੀ ਸਾਂਦੀ ਵਰਤ ਤਾਂ ਰੱਖਣਾ ਹੀ ਆ ਫੁੱਫੜ ਦਾ ਪਹਿਲਾਂ ਤਾਂ ਰੱਖਦੀ ਐ।
ਅੱਛਾ।
ਹਾਂ।
ਹੁਣ ਫੁੱਫੜ ਦਾ ਤੈਨੂੰ ਬਾਹਲਾ ਹੀ ਆਉਣ ਲੱਗ ਗਿਆ ਪਹਿਲਾਂ ਤਾਂ ਤੂੰ ਉਹਨੂੰ ਰੋਟੀ ਨੀ ਦਿੱਤੀ ਉਹਨੂੰ ਕੱਢੀ ਰੱਖਿਆ ਘਰੋਂ।
ਨਹੀਂ ਬਾ ਨਹੀਂ ਬਸ ਕਰ ਜਾ ਐਵੇਂ ਨਾ ਬੋਲੀ ਜਾ ਜਸਵਿੰਦਰ ਤੂੰ ਵੀ ਬਾਹਲਾ ਬੋਲਣ ਲੱਗ ਗਈ
ਹਾਂ। ਬਾਲਣ ਕਿਉਂ ਲੱਗ ਗਈ ਮੈਨੂੰ ਦੱਸਦਾ ਹੀ ਰਿਹਾ ਬਾਈ ਰੋਟੀ ਤਾਂ ਉਹਨੂੰ ਟਾਈਮ ਨਾਲ ਕਦੇ ਪਕਾ ਕੇ ਨੀ ਦਿੱਤੀ ਤੂੰ।
ਹਾਂ। ਨਹੀਂ ਫਿਰ ਵਰਤ ਤਾਂ ਰੱਖਦੀ ਤਾਂ ਹੀ ਤਾਂ ਐਡੀ ਉਮਰ ਦਾ ਹੋ ਗਿਆ ਮੇਰੇ ਵਰਤਾਂ ਨਾਲ ਹੀ ਹੋ ਗਿਆ ਨਹੀਂ ਅੱਜ ਨੂੰ ਮਰ ਜਾਂਦਾ।
ਅੱਛਾ ਤੇਰੇ ਵਰਤਾਂ ਨਾਲ ਹੀ ਐਡੀ ਉਮਰ ਹੋ ਗਈ ਉਹਦੀ।
ਹੋਰ ਲੈ, ਤੂੰ ਰੱਖਦੀ ਨਹੀਂ ਹੈਗੀ ਮੇਰੇ ਭਰਾ ਦੇ ਵਰਤ
ਹੂੰ ਹਾਂ ਹਾਂ ਪਤਾ ਨਹੀਂ ਕਿਹੜੇ ਵੇਲੇ ਚੱਕ ਕੇ ਫੋਨ ਕਰਤਾ। ਵਰਤ ਰੱਖਣ ਤਾਂ ਮੇਰੀ ਧੀ ਨੇ ਆਉਣਾ।
ਫਿਰ ਹੁਣ ਤੇਰੀ ਧੀ ਵੀ ਆ ਜੂਗੀ ਮੈਂ ਕਿਹੜਾ ਤੇਰੀ ਧੀ ਤੋਂ ਕੁਛ ਖੋਣੀ ਐ।
ਤੇ ਖੋਵੇਂਗੀ ਹੁਣ ਵਿੱਚ ਫਾਨਾ ਤੂੰ ਅੜ ਗਈ।
ਲੈ, ਹੁਣ ਪਾਣੀ ਦੀ ਘੁੱਟ ਵੀ ਲਿਆ ਦੇ ਕੇ ਲੜੀ ਜਾਵੇਂਗੀ ਮੇਰੇ ਨਾਲ ਬੋਲੀ ਜਾਵੇਂਗੀ।
ਲਿਆ ਕੇ ਦਿੰਨੀ ਆ ਹੋਰ ਮੈਨੂੰ ਤਾਂ ਕਰਨਾ ਹੀ ਪਊਗਾ ਜਦੋਂ ਆ ਕੇ ਬਹੇਗੀ ਹੁਣ। ਲੈ ਦੇਖ ਲੈ ਆ ਗਈ ਪਤਾ ਨਹੀਂ ਕਿਹੜੇ ਵੇਲੇ ਆ ਕੇ ਜੋਤੀ ਨੇ ਮੈਨੂੰ ਫੋਨ ਕਰਤਾ ਜਵਾਨੀ ਵੇਲੇ ਤਾਂ ਉਹਨੂੰ ਕਦੇ ਰੋਟੀ ਨਹੀਂ ਦਿੱਤੀ ਹੁਣ ਉਹਦੇ ਕਰੂਗੇ ਦੇ ਵਰਤ ਰੱਖਣਾ ਆ ਗਈ। ਜੋਤ ਮੇਰੇ ਭੂਆ ਨੂੰ ਫੋਨ ਤੂੰ ਲਾਇਆ ਸੀ।
ਇਹ ਖੜ
ਮੈਂ ਲਾ ਤੂੰ ਲਾਇਆ ਸੀ ਮਾਇਆ ਨੂੰ?
ਹਾਂ ਮੈਂ ਲਾਇਆ ਸੀ।
ਕਿਆ ਕਾਹਤਾ
ਉਹ ਚੱਲ ਰੋਈ ਜੀ ਜਾਂਦੀ ਸੀ ਕਹਿੰਦੀ ਮੈਂ ਵਰਤ ਰੱਖਣਾ ਹੈ ਤੇ ਮੈਂ ਕਿਹਾ ਚੱਲ ਰੱਖ ਲੈ ਇੱਥੇ ਆ ਜਾ ਜੇ ਖਾਣੀ ਤਾਂ ਤੂੰ ਚੂਰੀ ਤੇ ਪੂਰਾ ਚਲ ਮੈਂ ਵੀ ਬਣਾਵਾਂਗੀ ਤੂੰ ਵੀ ਬਣਾ ਲਵੀਂ।
ਵਰਤ ਰੱਖਣ ਤਾਂ ਰਾਣੀ ਨੇ ਆਉਣਾ ਸੀ ਆਪਣੀ ਨੇ ਤੇ ਵਿੱਚ ਤੂੰ ਭੂਆ ਦਾ ਫਾਨਾ ਡਾਤਾ 80 ਸਾਲ ਦੀ ਹੋ ਰਹੀ ਆ ਉਹਦੇ ਵਰਤਾਂ ਨੂੰ ਕੀ ਸੀਗਾ?
ਤੇ ਫੇਰ ਕੀ ਹੈ ਵਰਤ ਉਹਨੇ ਰੱਖਣਾ ਉਹਦਾ ਬੰਦਾ ਜੀਦਾ ਪਿਆ ਤੇਰੇ ਦੀ ਹੱਦ ਹੀ ਹੋ ਗਈ ਏ।
ਫੇਰ ਕੀ ਆ, ਫੇਰ ਕੀ ਹੈ ਹਾਂ ਲਿਆ ਕੇ ਬਿਠਾਤੀ ਪਰ- ਲੈ ਹੌਸਲਾ ਪਾਣੀ।
ਲੈ, ਚਾਹ ਦੀ ਘੁੱਟ ਵੀ ਕਰ ਹੀ ਲਿਆ ਹੁਣ।
ਚਾਹ ਤਾਂ ਤੈਨੂੰ ਜੋਤੀ ਕਰ ਦੂ ਤੇਰੀ ਹੇਜ ਕਰਦੀ ਆ ਬਾਹਲਾ।
ਨੀ ਕੋਈ ਨੀ ਜੋਤੀ ਵੀ ਕਰ ਦੂਗੀ ਜੇ ਤੂੰ ਕਰਦੇ ਤੂੰ ਕਿਹੜਾ ਥੱਕ ਜਾਏਂਗੀ ਗਧੇ ਵਰਗੀ ਪਈ ਆ ਸਾਰਾ ਦਿਨ ਪਈ ਰਹਿਨੀ ਆ ਕੰਮ ਕਰ ਲਿਆ ਕਰ ਕੋਈ।
ਹਾਂ ਮੇਰੀ ਧੀ ਨੇ ਆਉਣਾ ਸੀ ਰਾਣੀ ਨੇ ਆ ਕੇ ਵਿੱਚ ਬਹਿ ਗਈ ਫਾਨਾ।
ਨੀ ਤੇਰੀ ਧੀ ਨੂੰ ਮੈਂ ਕੁਛ ਨੀ ਕਹਿੰਦੀ ਧੀ ਨੇ ਆਉਣਾ ਸੀ ਮੈਂ ਵੀ ਕਿਸੇ ਦੀ ਧੀ ਆ ਮੇਰੀ ਵੀ ਮਾਂ ਸੀਗੀ ਧੀ ਆਖਣ ਵਾਲੀ ਕੀ ਹੋ ਗਿਆ ਜੇ ਮੇਰੀ ਮਾਂ ਮਰ ਗਈ ਤਾਂ ਹੀ ਕਹਿੰਦੇ ਹੁੰਦੇ ਆ ਮਾਵਾਂ ਨਾਲ ਹੀ ਪੇਕੇ ਹੁੰਦੇ ਆ ਭਰਜਾਈਆਂ ਤਾਂ ਇਹੋ ਜਿਹੀਆਂ ਹੀ ਹੁੰਦੀਆਂ।
ਹਾਂ
ਹਾਂ ਦੀ ਆ ਗਈ ਜੋਤੀ ਮੇਤੀ ਸਤਿ ਸ੍ਰੀ ਅਕਾਲ ਪੁੱਤ ਬਹਿ ਜਾ।
ਸਤਿ ਸ਼੍ਰੀ ਅਕਾਲ ਬੇਬੇ। ਹਾਂ ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ ਬਹਿ ਜਾ।
ਹੋਰ ਕਿਵੇਂ ਠੀਕ ਹੈ?
ਠੀਕ ਆ ਆ ਦੇਖ ਤੇਰੀ ਬੇਬੇ ਆਉਂਦੀ ਨੂੰ ਲੱਗ ਗਈ।
ਉਹ ਤਾਂ ਮੱਚੀ ਪਈ ਏ।
ਹਾਂ ਹਨਾ?
ਹੂੰ ਆਈ ਕਰੀ ਜਾਂਦੀ ਕਹਿੰਦੀ ਮੇਰੀ ਕੁੜੀ ਨੇ ਆਣੇ ਤੇ ਮੈਂ ਫੇਰ ਕੀ ਪੂਰਾ ਉਹ ਵੀ ਖਾ ਲੂਗੀ ਚੂਰੀ ਐ ਕੀ ਹੁੰਦਾ ਐ?
ਆ ਤੇਰੀ ਕੁੜੀ ਨਾਲ ਚ ਕਹਿੰਦੇ ਇਹ ਵੀ ਕੁੜੀ ਆ ਘਰ ਦੀ।
ਐ ਕਿੱਥੇ ਕਰਦੀ ਆ ਵੇ ਸੱਸਾਂ ਤਾਂ ਸੱਸਾਂ ਹੀ ਰਹਿ ਗਏ ਕੋਈ ਨਹੀਂ ਹੁਣ ਆਪਣੀ ਕੋਈ ਨਹੀਂ ਕੋਈ ਸੁਣਦਾ ਆਪਦੀ ਚਲਾਣਗੀਆਂ ਮਾਵਾਂ ਧੀਆਂ।
ਆਹੋ ਇਹਨੂੰ ਆਇਆ ਜੇ ਮੈਂ ਆਦੀ ਧੀ ਨੂੰ ਛੂਟ ਲਿਆਉਂਗੀ ਨੇ ਇਹਨੂੰ ਨਾ ਲਿਆਉਣਾ ਪੂ ਭੂਆ ਨੂੰ।
ਹਾਂ।
ਉਹ ਤੂੰ ਲਿਆਈ ਬੈਠੀ ਆ ਦੇਖ ਪਹਿਲਾਂ ਹੀ ਤੂੰ ਆਦੀ ਸੀ ਭੂਆ ਮੈਂ ਤਾਂ ਆਦੀ ਪੇਟੀ ਚ ਹੀ ਦੇ ਦੂੰਗੀ। ਚੱਲ ਪੁੱਤ ਕੋਈ ਨੀ ਮੈਂ ਤਾਂ ਛੂਟ ਵੀ ਨਹੀਂ ਲੈ ਕੇ ਜਾਂਦੀ ਮੈਂ ਕਿਹੜਾ ਛੂਟ ਦੀ ਭੁੱਖੀ ਆ।
ਹਾਂ ਮੈਂ ਸੂਟ ਤਾਂ ਲੈ ਦੇ ਨਾ ਨਾ ਸੂਟ ਤਾਂ ਦੇ ਦਾਂਗੇ ਭੂਆ ਐ ਤਾਂ ਐਡੀ ਕੋਈ ਗੱਲ ਨਹੀਂ ਹੈਗੀ। ਹੋਰ ਸੁਣਾ ਕਰੇ ਠੀਕ ਠਾਕ ਨੇ?
ਠੀਕ ਆ ਪੁੱਤ ਵਧੀਆ। ਮੈਂ ਕਿਹਾ ਸਾਡੇ ਬੰਗਾ ਵੀ ਕਹਿਤਾ ਵੀ ਅਸੀਂ ਰੱਖਦੀਆਂ ਨੀ ਵਰਤ। ਆਖਿਆ ਆਦੇ ਪੇਕੀ ਵਗ ਜਾ ਤੇਰੀ ਭਤੀਜ ਨੂੰ ਉਹਨੇ ਫੋਨ ਕਰਿਆ। ਮੈਂ ਕਿਹਾ ਮੈਂ ਤਾਂ ਆਦੇ ਪੇਕੀ ਰੱਖ ਲੂੰ ਕੋਈ ਨੀ।
ਅੱਛਾ।
ਹਾਂ ਤੈਂ ਨਹੀਂ ਪਤਾ ਸਾਡੀਆਂ ਬੰਗਾਂ ਨਾ ਫੋਨ ਕਰਦੇ ਵੀ ਇਹ ਕਿੱਧਰ ਭੇਜਤੀ ਵਰਤ ਰੱਖਣ ਹਨਾ?
ਹੂੰ ਖਿਆਲ ਰੱਖੀ ਤੂੰ ਬਿੜਕ ਰੱਖੀ ਇਹਦੀ।
ਹਾਂ ਬਿੜਕ ਰੱਖੂ ਫੇਰ ਆਖਣੀਆਂ ਕਰਾ ਲਈ ਭਰਾਈ ਭਰਜਾਈ ਤੇ ਬੇਇੱਜ਼ਤੀ ਆਪਦੀ।
ਹਾਂ ਹੂੰ ਚੱਲ ਕੋਈ ਨੀ ਆਪਾਂ ਪਾਰਲਰ ਤੇ ਚੱਲਾਂਗੇ ਤਿਆਰ ਹੋ ਕੇ ਆਵਾਂਗੇ ਹਾਂ ਆਪਾਂ ਵਰਤ ਰੱਖਾਂਗੇ ਚੱਲ ਮੈਂ ਜਾਨੀ ਚਾਹ ਬਣਾ ਕੇ ਦੇਣੀ ਆ।
ਆਹੋ ਮੈਂ ਵੀ ਤਿਆਰ ਹੋ ਕੇ ਆਉਂਗੀ ਚੰਗਾ। ਹਾਂ ਤੇ ਕੋਈ ਤੂੰ ਚਾਹ ਬਣਾ ਲਈ ਮੇਰੇ ਕੋਲ ਹੈਗੇ ਹੈਗੇ ਪਿਲਸਣ ਵਾਲੇ ਪੈਸੇ ਮੈਂ ਤਾਂ ਆਪਦਾ ਉਹਨਾਂ ਨਾਲ ਹੀ ਤਿਆਰ ਹੋ ਕੇ ਆ ਜਾਊਂਗੀ।
ਠੀਕ ਆ।
ਹਾਂ ਤੇ ਉਹ ਤਾਂ ਪੰਡਤ ਨਹੀਂ ਹੁਣ ਆਊਗੀ?
ਹਾਂ ਆਊਗੀ ਕਹਾਣੀ ਸੁਣਾਣਾ।
ਅੱਛਾ ਫਿਰ ਕਹਾਣੀ ਸੁਣਾ ਆਪਾਂ ਸੁਣ ਲਾਂਗੇ ਮੈਂ ਸੱਦ ਲਿਆਊ ਪੰਡਤ ਨਹੀਂ ਤਾਂ ਜੇ ਤੇਰੀ ਸੱਸ ਨਾ ਸੱਦਣ ਗਈ ਆਪੇ ਆਦੀ ਕੁੜੀ ਵਾਸਤੇ ਅੱਡ ਸੱਦ ਲਿਆਊਗੀ।
ਠੀਕ ਆ।
ਆਪਾਂ ਤਾਂ ਦੋਨੇ ਹੀ ਸੁਣਿਆ ਮੈਂ ਭੂਆ ਭਤੀਜੀ।